ਇੱਥੇ ਬੈਠਾ ਹੁੰਦਾ ਤੇ ਇਹਨੇ ਭਾਵੇਂ ਉਸੇ ਮੌਕੇ ਤੇ ਆ ਜਾਣਾ, ਇਹ ਵੀ ਯਾਰ ਦੋਸਤ ਹੀ ਹੈ ਨਾ। ਮੋਨੀ ਜਾਨੂੰ।
ਨਹੀਂ, ਅੰਦਰ ਲੜਾਈ ਅੰਦਰ ਆ ਨਾ।
ਸਾਡਾ ਕੀ ਜਾਣਾ ਚਲਾ। ਇਹਦੀ ਜਦੋਂ ਇਹਦੇ ਉਸ ਤੋਂ ਬਾਅਦ
ਤੁਸੀਂ ਵੀ ਉੱਠਣਾ ਜੇ ਕਿ ਕਿੱਦਾਂ?
ਲੜਾਈ ਅੰਦਰ ਹੋਈ, ਬਾਹਰ ਵੀ?
ਬਸ ਹੁਣੇ ਹੋਣ ਲੱਗੀ ਹੈ।
ਇਹਨੇ ਮਜ਼ੇ ਲੈ ਆਣੇ ਨੇ ਤੇਰੇ ਕੋਲ ਬਾਹਰ ਸਾਹਮਣੇ ਨਹੀਂ ਆ। ਮੈਨੂੰ ਲੈ ਕੇ ਆਂਦਾ ਮੈਂ ਤੇਰੇ ਕੋਲ ਕਹਿੰਦਾ ਸਾਡੇ ਨਹੀਂ ਆਣੇ ਆਪਾਂ ਅਸੀਂ ਇਕੱਠੇ ਹੋ ਗਏ ਨਾ।
ਹਾਂਜੀ। ਜ਼ਰੂਰਤ ਹੈਗੀ ਸੀ ਛਿੱਤਰਾਂ ਦੀ, ਹੁਣ ਮਾਰਾਂਗੇ।
ਇੱਥੇ ਆ ਗਏ, ਇਹ ਕਿਹੜਾ ਆ ਗਿਆ? ਦੁਕਾਨ ਉਹਨੂੰ ਕੀ ਬਿਮਾਰੀ ਸਾਲਾ ਦੁਕਾਨ ਦੇ ਭੈਣ ਦੇ ਦੁਕਾਨ ਤੇ ਕਾਹਤੋਂ ਕਰਨਾ?
ਬਾਕੀ ਸਾਰੇ ਆ ਗਏ।
ਦੂਜੇ ਕੈਮਰੇ ਚ ਉਹਦੀ ਗੋਲੀ ਆਈ ਨਹੀਂ ਸ਼ਾਇਦ।
ਹਾਂ,
ਇਹ ਤੇ ਆਹ ਦੂਜਾ ਕੈਮਰੇ ਚ।
ਦੂਜਾ ਕੈਮਰਾ ਦਿਖਾਓ।
ਪਿੱਛੇ ਕਰ।
ਤੂੰ ਚੁੱਪ ਕਰ ਓਏ।
ਬਸ ਇੰਨੀ ਹੈ।
ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਛੱਡਣਾ ਨਹੀਂਗਾ ਮੈਂ।
ਚੇਤੇ ਕਰੇਗਾ।
ਇਹ ਯਾਦ ਕਰੇਗਾ ਕਿ ਫਾਈ ਪਾਈ ਹੈ।
ਕਿੱਥੇ ਲੱਗੀ ਸੱਟ, ਦਿਖਾਇਓ।
ਪਿੱਠ ਤੇ।
ਸ਼ੀਸ਼ਾ ਵੱਜਾ ਮੇਰੀ ਪਿੱਠ ਤੇ।
ਅੱਛਾ।
ਤੇ ਸਾਨੂੰ ਅੰਦਰ ਆ ਕੇ ਇਹਨਾਂ ਨੇ ਸਾਰਾ ਹਮਲਾ ਕੀਤਾ। ਬਾਹਰ ਇੱਥੇ ਐਕਟੀਵਾ ਲਾਉਣ ਤੋਂ ਹੋਇਆ।
ਉੱਚੀ ਬੋਲ ਤੂੰ।
ਇਹਨੂੰ ਮੈਂ ਪਿਆਰ ਇਹ ਬੰਦੇ ਨੂੰ ਮੈਂ ਮੇਰਾ ਹਰੀਤਿਕ ਮਿਸਟਰ ਜੀ।
ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ। ਇੱਕ ਮਿੰਟ, ਕੀ ਨਾਮ ਹੈ ਭਾਜੀ ਤੁਹਾਡਾ? ਕੀ ਗੱਲ ਹੋਈ ਜਿਹੜਾ ਝਗੜਾ ਹੋਇਆ? ਕਿੱਥੇ ਤੁਹਾਡੀ ਦੁਕਾਨ ਹੈ ਤੇ ਕਿਹਦੇ ਨਾਲ ਝਗੜਾ ਹੋਇਆ?
ਸਰ, ਸਾਡੇ ਸਾਹਮਣੇ ਵਾਲੀ ਦੁਕਾਨ ਹੈ ਤੇ ਇੱਥੇ ਬਾਹਰ ਖਲੋਤਾ ਹੋਇਆ ਇਹ ਬੰਦਾ, ਐਕਟੀਵਾ ਲਾਉਣ ਆਇਆ ਆਪਣਾ।
ਹੂੰ।
ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ, ਅੰਕਲ ਜੀ, ਆਪਣੀ ਐਕਟੀਵਾ ਲੈ ਜਾਓ, ਸਾਡੀ ਇੱਥੇ ਲੱਗਣੀ ਹੈ। ਇਹਨਾਂ ਦੀ ਦੁਕਾਨ ਦੇ ਅੱਗੇ ਕੋਈ ਲਗਾਉਂਦਾ, ਉੱਤੋਂ ਤੇਜ਼ਾਬ ਸੁੱਟ ਦਿੰਦੇ ਤੇ ਪਾਣੀ ਸੁੱਟ ਦਿੰਦੇ ਆ।
ਹੂੰ।
ਠੀਕ ਹੈ, ਆਪਾਂ ਕਿਹਾ ਸਾਡੀ ਆਪਣੀ ਲੱਗਣੀ ਆ, ਅੱਗੋਂ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਸਰ ਇਹਨੇ।
ਹੂੰ।
ਤੇ ਮੈਂ ਉੱਠ ਕੇ ਬਾਹਰ ਗਿਆ, ਮੈਂ ਕਿਹਾ ਨਾ ਗਾਲਾਂ ਕੱਢ, ਤੇ ਅੱਗੋਂ ਫਾਲਤੂ ਬੋਲਿਆ ਤੇ ਇਹਨੇ ਮੇਰੇ ਇੱਥੋਂ ਗਲਾ ਫੜਿਆ। ਮੇਰੀ 27 ਗ੍ਰਾਮ ਦੀ ਚੈਨ ਹੈਗੀ ਸੀ ਨਾ, ਮੇਰੀ ਚੈਨ ਲੱਭਦੀ ਵੀ ਉਸ ਤੋਂ ਬਾਅਦ ਦੀ।
ਹੂੰ। ਹੂੰ।
ਇਹਨਾਂ ਨੇ ਆ ਕੇ ਅੰਦਰ ਸਾਡੇ ਤੇ ਜਾਨਲੇਵਾ ਹਮਲਾ ਕੀਤਾ।
ਹੂੰ।
ਆਪਾਂ ਦੋ ਮੁੰਡੇ ਆ ਉੱਥੇ ਦੁਕਾਨ ਤੇ, ਇੱਕ ਇਹ ਮੁੰਡਾ ਸਾਡਾ ਨਾਲ, ਤੇ ਇਹਨੇ ਜਾਨਲੇਵਾ ਹਮਲਾ ਕੀਤਾ।
ਹੂੰ।
ਵੀਡੀਓ ਤੁਹਾਡੇ ਸਾਹਮਣੇ ਸਾਰੀ ਹੈਗੀ ਆ।
ਹੂੰ।
ਤੇ ਸਾਡੇ ਇੰਨੀਆਂ ਸੱਟਾਂ ਸੁੱਟਾਂ ਲੱਗੀਆਂ ਹੁਣ ਆਪ ਬਾਹਰ ਇਹ ਤੇ ਕੁਛ ਨਹੀਂ ਵੱਜੀ, ਵੀਡੀਓ 'ਚ ਸਾਰਾ ਆਇਆ, ਕੋਈ ਖੂਨ ਖਾਨ ਨਹੀਂ ਇਹਦੇ ਲੱਗਾ, ਕੁਛ ਨਹੀਂ ਹੋਇਆ।
ਹੂੰ।
ਇਹਨੇ ਆਪੇ ਇੱਥੇ ਕੱਟ ਮਾਰਿਆ ਤੇ ਹੁਣ ਉੱਥੇ ਸਿਵਲ ਹਸਪਤਾਲ ਜਾ ਕੇ ਲੰਮੇ ਪਿਆ ਆ।
ਕੀ ਨਾਮ ਹੈ ਉਹਦਾ ਜਿਹਦੇ ਨਾਲ ਹੋਇਆ ਝਗੜਾ?
ਨਾਮ? ਹਾਂਜੀ, ਗੌਰਵ।
ਅੱਛਾ, ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ? ਹਾਂ।
ਹਾਂਜੀ, ਦਿੱਤੀ ਹੈ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਰ ਰਿਹਾ, ਉਹ ਕਾਰਵਾਈ ਕਰ ਰਹੇ ਆ।
ਠੀਕ ਹੈ, ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਸਾਨੂੰ ਐਵੇਂ ਦਿੱਤਾ ਵਗਾ।
ਇਨਸਾਫ ਚਾਹੀਦਾ ਜੀ।
ਇਨਸਾਫ ਚਾਹੀਦਾ ਸਾਨੂੰ।
ਇਹੋ ਜਿਹੇ
ਕੀ ਨਾਮ ਹੈ ਭਾਜੀ ਤੁਹਾਡਾ, ਕਿਹੜੀ ਜਗ੍ਹਾ ਤੇ ਤੁਹਾਡੀ ਦੁਕਾਨ ਹੈ, ਜਿਹੜਾ ਝਗੜਾ ਹੋਇਆ ਕੀ ਕਾਰਨ ਸੀ?
ਝਗੜੇ ਦਾ ਕਾਰਨ ਹੈਗਾ ਜੀ, ਅਸੀਂ ਸ਼ੋਪ ਤੇ ਕੋਈ ਨਹੀਂ ਸੀ, ਇਹ ਬੇਟੇ ਹੈਗੇ ਸੀ ਤੇ ਇਹਨਾਂ ਨੇ ਉਹਨੂੰ ਸਿਰਫ ਆਪਣੀ ਗੱਡੀ ਲਗਾਉਣ ਤੋਂ ਮਨਾ ਕੀਤਾ ਵਾ। ਗੱਡੀ ਲਗਾਉਣ ਤੋਂ ਮਨਾ ਕੀਤਾ ਤੇ ਇਹ ਫਾਲਤੂ ਦਾ ਇਹਨਾਂ ਨੇ ਮਤਲਬ ਕਿ ਆ ਕੇ ਝਗੜਾ ਕਰਨਾ ਸ਼ੁਰੂ ਕਰਤਾ। ਉਹ ਜੋ ਕਿ ਫੁਟੇਜ ਦੇ ਵਿੱਚ ਸਭ ਕੁਝ ਆ ਗਿਆ ਸੀਸੀਟੀਵੀ ਦੀ। ਬਾਕੀ ਗੱਲ ਹੈਗੀ ਕਿ ਇਹਨਾਂ ਨੂੰ ਨਕੇਲ ਜਦ ਤੱਕ ਨਹੀਂ ਨਾ ਪਏਗੀ, ਤਦ ਤੱਕ ਕੁਝ ਨਹੀਂ ਹੋਣਾ। ਇਹ ਤੇ ਸਰੇਆਮ ਦਿਨ ਦਿਹਾੜੇ ਵੀ ਬਦਮਾਸ਼ੀ ਹੋ ਗਈ। ਜੇ ਇੱਥੇ ਮੈਡਮ ਹੈਗੇ ਨੇ, ਸ਼ੋਭਾ ਮੈਡਮ ਹੈ, ਜੇ ਉਹਨਾਂ ਨੇ ਮਨਾ ਕੀਤਾ ਤੇ ਉਹਨਾਂ ਨੂੰ ਵੀ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਵੀ ਇਹਨਾਂ ਨੂੰ ਕਿਸੇ ਦੀ ਲੱਥੀ ਚੜੀ ਨਹੀਂ ਗਈ, ਕੋਈ ਕੁਛ ਨਹੀਂ ਹੈਗਾ ਕਿ ਬਦਮਾਸ਼ੀ। ਹੁਣ ਲੀਡਰਾਂ ਦੇ ਜ਼ੋਰ ਪਵਾਉਂਦੇ ਪਏ ਨੇ, ਕਦੀ ਕਿਸੇ ਦਾ ਫੋਨ, ਕਦੀ ਕਿਸੇ ਦਾ, ਤੇ ਸਿਵਲ ਹਸਪਤਾਲ ਦੇ ਵਿੱਚ ਕਿਸੇ ਦੇ ਜ਼ੋਰ ਦੇ ਨਾਲ ਮਤਲਬ ਕਿ ਆ ਪਿਆ ਹੈ। ਪਿਆ ਰਵੇ, ਕੋਈ ਗੱਲ ਨਹੀਂ, ਬਾਕੀ ਪੁਲਿਸ ਦੀ ਕਾਰਵਾਈ ਜੋ ਬਣਦੀ ਕਰਵਾਵਾਂਗੇ।
ਤੁਹਾਡੇ ਬੇਟਿਆਂ ਦੇ ਕਿੰਨੀ ਕੁ ਸੱਟ ਲੱਗੀ?
ਬੇਟਿਆਂ ਦੇ ਸੱਟ ਲੱਗੀ ਜੀ, ਇੱਕ ਦੇ ਤੇ ਮਤਲਬ ਕਿ ਪੈਰ ਦੇ ਹੀ ਲੱਗਦਾ, ਹੋ ਸਕਦਾ ਫ੍ਰੈਕਚਰ ਵੀ ਹੋ ਜੇ, ਨਿਕਲ ਆਵੇ, ਕਿਉਂਕਿ ਉਹਨਾਂ ਨੇ ਹੁਣ ਰਿਪੋਰਟ ਕਰਨੀ, ਕਹਿੰਦੇ ਸੋਮਵਾਰ ਕਰਾਂਗੇ।
ਅੱਛਾ ਜੀ।
ਤੇ ਪਿੱਠ ਤੇ ਲੱਗੀ ਜੇ ਤੇ ਬਾਹਾਂ ਹੱਥਾਂ ਤੇ ਲੱਗੀਆਂ ਨੇ।
ਪੁਲਿਸ ਕੀ ਕਹਿੰਦੀ ਹੈ? ਪੁਲਿਸ ਨੂੰ ਦਰਖਾਸਤ ਦਿੱਤੀ?
ਪੁਲਿਸ ਨੇ ਤੇ ਮਤਲਬ ਕਿ ਡਾਕਟਰ ਕੱਢ ਕੇ ਦੇ ਦਿੱਤੀ ਸੀ, ਉਹ ਕਹਿੰਦੇ ਜਾ ਕੇ ਮੈਡੀਕਲ ਕਰਾ ਲਿਆਓ, ਤੇ ਹੁਣ ਮੈਡੀਕਲ ਕਰਾ ਕੇ ਆਏ ਆ ਤੇ ਉੱਥੇ ਵਾਪਸ ਜਾ ਰਹੇ ਆ ਥਾਣੇ।
ਜੀ। ਕਿਸ ਤਰੀਕੇ ਦਾ ਇਨਸਾਫ ਮੰਗਦੇ ਤੁਸੀਂ?
ਇਨਸਾਫ ਇਹੋ ਹੀ ਹੈ ਜੀ ਕਿ ਇਹੋ ਜਿਹਿਆਂ ਦੇ ਨਕੇਲ ਪਾਈ ਜਾਵੇ ਤੇ ਜਿਹੜੇ ਇਹ ਜ਼ੁਲਮ ਕਰਦੇ ਨੇ, ਇਹਨਾਂ ਤੇ ਜੋ ਬਣਦੀ ਕਾਰਵਾਈ ਉਹ ਹੋਵੇ।
ਸਰ, ਗੁਰੂ ਬਾਜ਼ਾਰ ਦੇ ਵਿੱਚ ਝਗੜਾ ਹੋਇਆ ਬਾਹਰ ਦੁਕਾਨ ਦੇ ਬਾਹਰ ਐਕਟੀਵਾ ਖੜੀ ਕਰਨ ਨੂੰ ਲੈ ਕੇ, ਕੀ ਇਹ ਮਾਮਲਾ? ਪੁਲਿਸ ਅੱਗੇ ਕੀ ਜਾਂਚ ਕਰ ਰਹੀ ਹੈ ਇਹਦੇ 'ਚ?
ਇਹ ਇੱਕ ਪਰਸੋਂ ਝਗੜਾ ਹੋਇਆ ਜੀ, ਇੱਕ ਜਾਣਕਾਰੀ ਆਈ ਸੀ ਥਾਣੇ ਡੀ ਡਿਵੀਜ਼ਨ ਦੇ ਏਰੀਏ ਵਿੱਚ, ਗੁਰੂ ਬਾਜ਼ਾਰ ਦੇ ਵਿੱਚ ਦੋ ਪਾਰਟੀਆਂ ਲੜੀਆਂ ਨੇ ਆਪਸ 'ਚ। ਇਹਨਾਂ ਦਾ ਕੋਈ ਸਕੂਟੀ ਸਕਾਟੀ ਐਕਟਿਵਾ ਲਾਉਣ ਤੋਂ ਝਗੜਾ ਹੋਇਆ ਆ। ਉਹ ਦੋਵੇਂ ਪਾਸਿਓਂ ਜਿਹੜੇ ਆ ਉਹ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਉਹ ਥਾਣੇ ਆਈਆਂ ਹੋਈਆਂ, ਉਹਦੀ ਤਸਦੀਕ ਕਰ ਰਹੇ ਆ ਜੀ। ਉਹਨਾਂ ਦੇ ਜੋ ਵੀ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਉਹ 'ਚ ਕੀਤੀ ਜਾ ਰਹੀ ਹੈ।